ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਰਦਾ ਰਹਿੰਦਾ, ਦੀਵਾਨ ਲਾਉਂਦਾ ਰਹਿੰਦਾ। ਮੈਂ ਪਤਾ ਨਹੀਂ ਆਪਣੇ ਮਨ ਤੇ ਕੰਮ ਕਰ ਸਕਦਾ ਕਿ ਨਾ ਕਰ ਸਕਦਾ। ਮੈਂ ਬਿਜੀ ਇੰਨਾ ਸੀ ਤੇ ਮੈਂ ਹੁਣ ਆਪਣੇ ਆਪ ਨੂੰ ਕਿੰਨਾ ਵੇਖਦਾ ਹਾਂ, ਪਰਖਦਾ ਹਾਂ, ਸਮਝਦਾ ਹਾਂ, ਆਪਣੇ ਆਪ ਤੇ ਕੰਮ ਕਰਦਾ, ਇਹ ਮੇਰਾ ਮਨ ਜਾਣਦਾ ਹੈ। ਸੋ ਇਸ ਕਰਕੇ ਆਪਾਂ ਬਹੁਤ ਕੁਝ ਖੱਟਿਆ, ਉਹ ਮੇਰਾ ਮਨ ਮੈਨੂੰ ਪਤਾ ਕੀ ਖੱਟਿਆ। ਬਾਕੀ ਇਹਨਾਂ ਦੀ ਗੁੰਡਾਗਰਦੀ ਬਾਰੇ ਲੋਕਾਂ ਨੂੰ ਪਤਾ ਲੱਗਿਆ, ਕਿੰਨੇ ਬੰਦੇ ਪੋਸਟਾਂ ਪਾਉਂਦੇ ਐ, ਕੋਈ video ਬਣਾਉਂਦਾ ਹੈ, ਕੋਈ ਲਿਖਦਾ ਹੈ, ਹੌਲੀ ਹੌਲੀ ਪਤਾ ਲੱਗ ਗਿਆ। ਨਹੀਂ ਤਾਂ ਇੱਕ ਹੀ ਪਾਸੇ ਜਾਂਦੀ ਸੀ ਸਾਰਾ ਕੁਛ, ਇੱਕ ਪਾਸੇ ਹੀ ਜਾਂਦਾ ਸੀ। ਇੱਕ ਪੱਖ ਯੂਟਿਊਬ ਦੇ ਉੱਤੇ, ਚੈਨਲਾਂ ਦੇ ਉੱਤੇ ਇਹਨਾਂ ਦਾ ਪੱਖ ਸੀ ਵੀ ਜੋ ਲੋਕਾਂ ਨੂੰ ਦੱਸਦੇ ਸੀ ਬਸ ਉਹੀ ਸੱਚ ਸੀ। ਪਰ ਹੁਣ ਇੱਕ ਦੂਜਾ ਪਾਸਾ ਵੀ ਖੜਾ ਹੋ ਗਿਆ ਨਾਲ, ਸੱਚ ਦਾ ਵੀ ਪਤਾ ਲੱਗਦਾ ਵੀ ਆਹ ਵੀ ਗੱਲ ਹੈਗੀ ਹੈ, ਆਹ ਆਹ ਪੱਖ ਵੀ ਸੋਚਿਆ ਜਾ ਸਕਦਾ। ਸੋ ਉਹਦੇ ਨਾਲ ਬਹੁਤ ਵੱਡੀ ਪ੍ਰਾਪਤੀ ਹੈ। ਸਾਨੂੰ ਲੱਗਦਾ ਹੈ ਆਉਣ ਵਾਲਾ ਸਮਾਂ ਦੱਸੇਗਾ ਕਿ ਅਸੀਂ ਕੀ ਖੱਟਿਆ, ਕਿੱਡੀ ਵੱਡੀ ਪ੍ਰਾਪਤੀ ਕੀਤੀ। ਸੋ ਉਹ ਗੁੰਡਾਗਰਦੀ ਦਾ ਆਪਣੇ ਆਪ ਪਤਾ ਲੱਗ ਰਿਹਾ, ਇਹਨਾਂ ਦੇ ਅੰਦਰੋਂ ਵੀ ਉਹ ਗੁੰਡਾਗਰਦੀ ਖਤਮ ਹੋਵੇ। ਅਸੀਂ ਅਰਦਾਸ ਕਰੀਏ ਸੱਚੇ ਪਾਤਸ਼ਾਹ, ਕੋਈ ਵੀ ਬੰਦਾ ਕਿਸੇ ਦਾ ਏਡਾ ਵੱਡਾ ਵੈਰੀ ਨਾ ਬਣੇ ਕਿ ਮਾਰਨ ਦੀਆਂ ਪਲੈਨਿੰਗਾਂ ਕਰਨ ਲੱਗ ਪਵੇ। ਐਡੀ ਇੱਥੇ ਤੱਕ ਗੰਦੀ ਸੋਚ ਕਿਸੇ ਦੀ ਜਾਣੀ ਨਹੀਂ ਚਾਹੀਦੀ। ਆਪਣੇ ਵਾਸਤੇ ਵੀ ਸੋਚੋ ਤੇ ਬਾਕੀਆਂ ਵਾਸਤੇ ਵੀ ਭਲਾ ਮੰਗੋ। ਬਾਕੀ ਸਿਹਤ ਦਾ ਧਿਆਨ ਰੱਖਿਆ ਕਰੋ, ਤੁਰਿਆ ਫਿਰਿਆ ਕਰੋ, ਵਾਕ ਕਰਿਆ ਕਰੋ ਤੇ ਪਰਿਵਾਰ ਵਿੱਚ ਬੈਠਿਆ ਕਰੋ। ਮੈਂ ਆ ਕੇ ਤੁਹਾਨੂੰ ਦੱਸਾਂਗਾ ਕਾਫੀ ਕੁਛ ਇਹਦੇ ਬਾਰੇ, ਮੈਂ ਸਟੱਡੀ ਕਰਦਾ ਹਾਂ, ਸਮਝਦਾ ਹਾਂ। ਸੋ ਆਪਣੇ ਆਪ ਨੂੰ ਬਿਜੀ ਰੱਖੋ, ਵਿਹਲੇ ਨਾ ਰੱਖੋ। ਆ ਹੁਣ ਬੱਚਿਆਂ ਦਾ ਮੈਂ ਕਾਰੋਬਾਰ ਵੇਖਿਆ, ਮੇਰਾ ਮਨ ਇੰਨਾ ਖੁਸ਼ ਹੋਇਆ। ਮੈਂ ਹਰਮਨਜੋਤ ਸਿੰਘ ਹੋਣੀ, ਬੱਚੇ ਦੋਵੇਂ, ਭਾਈ ਭੁਪਿੰਦਰ ਸਿੰਘ ਹੋਣਾ ਦੇ ਵਾਈਫ, ਇਹਨਾਂ ਨੇ ਕੰਮਕਾਰ ਕੀਤਾ, ਇੰਨੀ ਮਿਹਨਤ ਉੱਥੇ ਕਰਦੇ ਨੇ ਸਾਰਾ ਦਿਨ, ਤੇ ਬੜਾ ਮਨ ਮੇਰਾ ਖਿੜਿਆ, ਖੁਸ਼ ਹੋਇਆ ਮੈਂ ਵੀ ਸ਼ੁਕਰ ਹੈ ਸੱਚੇ ਪਾਤਸ਼ਾਹ। ਤੇ ਅੱਜ ਭਾਈ ਭੁਪਿੰਦਰ ਸਿੰਘ ਹੁੰਦੇ ਉਹਨਾਂ ਦਾ ਚਾਅ ਨਹੀਂ ਸੀ ਚੁੱਕਿਆ ਜਾਣਾ, ਆਪਣੇ ਬੱਚਿਆਂ ਦੇ ਕਾਰੋਬਾਰ ਵੇਖ ਕੇ, ਕੰਮਕਾਰ ਵੇਖ ਕੇ, ਕਿੰਨੇ ਚਾਅ ਨਾਲ ਆਪਣੇ ਕੰਮ ਲੱਗੇ ਐ ਤੇ ਬਿਜ਼ਨਸ ਕਰਨ ਲੱਗੇ ਐ, ਕਿਹੜੇ ਪਾਸੇ ਕੀ ਕਿਹੜੀ ਲਾਈਨ ਵਿੱਚ ਗਏ ਐ। ਠੀਕ ਹੈ, ਕੀਰਤਨ ਕਰਨਾ ਇਹ ਇੱਕ ਸ਼ੌਂਕ ਹੈ, ਕਦੇ ਕਦੇ ਕੀਰਤਨ ਕਰ ਲਿਆ, ਗੁਰਬਾਣੀ ਗਾਈ ਪੜ੍ਹੀ, ਪਰ ਨਾਲ ਨਾਲ ਆਪਣਾ ਬਿਜ਼ਨਸ ਕਰ ਰਹੇ ਐ, ਕਾਰੋਬਾਰ ਕਰ ਰਹੇ ਐ। ਬਹੁਤ ਖੁਸ਼ੀ ਹੋਈ ਮੇਰੇ ਮਨ ਨੂੰ ਵੇਖ ਕੇ। ਸੋ ਜਿੰਨੇ ਜੋਗੇ ਹਾਂ ਭਾਈ ਭੁਪਿੰਦਰ ਸਿੰਘ ਹੋਣਾ ਦੇ ਪਰਿਵਾਰ ਦੇ ਨਾਲ ਮੈਂ ਖੜਿਆ ਰਿਹਾ, ਭੈਣਾਂ ਨੇ। ਉਹ ਘਾਟਾ ਤੇ ਮੈਂ ਪਹਿਲਾਂ ਵੀ ਹਮੇਸ਼ਾ ਹੀ ਕਿਹਾ ਵੀ ਕਦੇ ਨਾ ਪੂਰਾ ਹੋਇਆ ਨਾ ਪੂਰਾ ਹੋ ਸਕਣਾ, ਉਹ ਘਾਟਾ ਨਹੀਂ ਅਸੀਂ ਪੂਰਾ ਕਰ ਸਕਦੇ ਕਦੇ। ਭੈਣ ਭਰਾ ਤਾਂ ਭਰਾ ਹੀ ਹੁੰਦਾ।
ਜੋ ਘਰ ਵਾਲਾ ਜਿੱਥੇ ਖੜ ਜਾਣਾ, ਜਿੱਥੇ ਇਹਨਾਂ ਦੇ ਪਿਓ ਨੇ ਖੜ ਜਾਣਾ, ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ, ਵਾਅਦਾ ਕੀਤਾ ਹੈ ਉਹਨੂੰ ਨਿਭਾ ਸਕੀਏ। ਤੇ ਬਹੁਤ ਵੱਡੀ ਗੱਲ ਹੁੰਦੀ ਹੈ ਕਿਸੇ ਲਈ ਜਾਨ ਵਾਰ ਦੇਣੀ, ਜੋ ਭਾਈ ਸਾਹਿਬ ਜੀ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ। ਸੋ ਮੈਂ ਹਮੇਸ਼ਾ ਹੀ ਰਿਣੀ ਆ ਉਹਨਾਂ ਦਾ, ਹਮੇਸ਼ਾ ਹੀ ਨਮਸਕਾਰ ਕਰਦਾ ਹਾਂ। ਤੇ ਮੈਂ ਆਪ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਜਿਨ੍ਹਾਂ ਨੇ ਅੱਜ ਦੇ ਮੌਕੇ ਤੇ ਹਾਜ਼ਰੀ ਭਰੀ। ਭੈਣਾਂ ਨੂੰ, ਉਹਨਾਂ ਦੇ ਪਰਿਵਾਰ ਆਏ ਹੋਣਗੇ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਜਿਨ੍ਹਾਂ ਨੇ ਅੱਜ ਇਸ ਮੌਕੇ ਤੇ ਹਾਜ਼ਰੀ ਭਰੀ। ਤੇ ਬਾਅਦ ਵਿੱਚ ਸਾਰੇ ਪਰਿਵਾਰ ਦਾ, ਬੱਚਿਆਂ ਦਾ, ਭੈਣ ਜੀ ਕੁਲਵੰਤ ਕੌਰ ਹੋਣਾ ਦਾ ਸਨਮਾਨ ਕੀਤਾ ਜਾਣਾ ਹੈ। ਸੋ ਆਪ ਜੀ ਨੇ ਆਰਾਮ ਨਾਲ ਸਾਰੇ ਦਰਸ਼ਨ ਮੇਲੇ ਕਰਨੇ ਹਨ ਤੇ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖਣਾ। ਹਰਮਨਜੋਤ ਸਿੰਘ ਨੇ ਕਿਹਾ ਨੇ ਕਿਹਾ ਜਿਸ ਤਰ੍ਹਾਂ ਕਿ ਭਾਈ ਆਪਣੇ ਆਪ ਨੂੰ, ਜ਼ਿੰਦਗੀ ਬੜੀ ਛੋਟੀ ਜਿਹੀ ਹੈ, ਲਾਈਫ ਨਿਕਲ ਰਹੀ ਹੈ ਭਾਈ, ਉਮਰ ਲੰਘ ਰਹੀ ਹੈ, ਕੋਈ ਪਤਾ ਨਹੀਂ ਕਿਸ ਨੇ ਕਦੋਂ ਛੱਡ ਜਾਣਾ, ਕਦੋਂ ਅਸੀਂ ਤੁਰ ਜਾਣਾ ਦੁਨੀਆ ਵਿੱਚੋਂ। ਤੇ ਆਪਣੀ ਜ਼ਿੰਦਗੀ ਨੂੰ ਜੀਓ, ਗੁਰਬਾਣੀ ਪੜ੍ਹਿਆ ਕਰੋ ਜ਼ਰੂਰ, ਭਾਵੇਂ ਦਸ ਮਿੰਟ ਲਾਓ ਗੁਰਬਾਣੀ ਤੇ ਲਾਇਆ ਕਰੋ, ਇਕੱਲੇ ਬੈਠਿਆ ਕਰੋ, ਇੱਕ ਮੂਡ ਬਣਾਇਆ ਕਰੋ ਪਹਿਲਾਂ ਬਾਣੀ ਪੜ੍ਹਨ ਦਾ। ਐਵੇਂ ਹੀ ਨਹੀਂ ਤੁਰੇ ਜਾਂਦੇ, ਏਦਾਂ ਨਹੀਂ, ਬਸ ਤੁਸੀਂ ਬੈਠੋ, ਚੌਂਕੜਾ ਲਾਓ, ਫਿਰ ਤੁਸੀਂ ਬੈਠ ਕੇ ਜਪਜੀ ਸਾਹਿਬ ਪੜ੍ਹੋ ਜਾਂ ਸੁਖਮਨੀ ਸਾਹਿਬ ਪੜ੍ਹੋ, ਕਦੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹਿਆ ਕਰੋ। ਅੱਖਾਂ ਬੰਦ ਕਰਕੇ ਆਪਣੇ ਵਿਚਾਰਾਂ ਨੂੰ ਵੇਖੋ, ਸਾਡੇ ਅੰਦਰ ਕੀ ਚੱਲਦਾ ਹੈ, ਮੈਲ ਮੈਲੇ ਵਿਚਾਰ ਨੇ ਕਿ ਸ਼ੁੱਧ ਵਿਚਾਰ ਨੇ, ਕਿਸੇ ਵਾਸਤੇ ਜੈਲਸ ਹੈ ਜਾਂ ਈਰਖਾ ਹੈ ਜਾਂ ਸਾੜਾ ਹੈ ਜਾਂ ਪਿਆਰ ਹੈ। ਜੇ ਮੈਲ ਭਰ ਗਈ ਹੈ ਉਹਨੂੰ ਸਾਫ਼ ਕਰੀਏ, ਆਪਣੇ ਆਪ ਤੇ ਕੰਮ ਕਰਨਾ ਸ਼ੁਰੂ ਕਰੀਏ, ਚੜ੍ਹਦੀ ਕਲਾ ਵਿੱਚ ਰਵਾਂਗੇ। ਮਨ ਕਾਇਮ ਰੱਖੀਏ। ਵੇਖਣ ਵਾਲਿਆਂ ਨੂੰ ਲੱਗਦਾ ਪਤਾ ਨਹੀਂ ਇਹ ਖਤਮ ਹੋ ਗਏ, ਤੇ ਸਾਨੂੰ ਪਤਾ ਹੈ। ਮੈਂ ਅੱਗੇ ਵੀ ਕਿਹਾ ਸੀ ਕਿ ਉਹ ਪਰੇਸ਼ਾਨ ਹੋਵੇ ਜਿਹਨੂੰ ਪਨੀਰ ਨਹੀਂ ਬਣਾਉਣਾ ਆਉਂਦਾ, ਦੁੱਧ ਫਟ ਗਿਆ ਤਾਂ ਉਹ ਦੁਖੀ ਹੋਵੇ। ਜੇ ਪ੍ਰੋਗਰਾਮ ਬੰਦ ਹੋਏ ਸਾਨੂੰ ਹੋਰ ਬੜੇ ਰਾਹ ਮਿਲੇ ਆਪਣੇ ਆਪ ਨੂੰ ਕਾਇਮ ਕਰਨ ਦੇ, ਆਪਣੇ ਆਪ ਨੂੰ ਸਮਝਣ ਦੇ। ਅਸੀਂ ਕਿੰਨਾ ਕੁਝ ਸਮਝਿਆ ਇਹ ਸਾਨੂੰ ਪਤਾ ਹੈ। ਸੋ ਆਪਣੇ ਆਪ ਵਿੱਚ ਰਹੋ, ਆਪਣੇ ਆਪ ਤੇ ਕੰਮ ਕਰੋ, ਚੜ੍ਹਦੀ ਕਲਾ ਵਿੱਚ ਰਹੋ। ਸਾਰੀ ਸੰਗਤ ਨੂੰ ਜੀ ਆਇਆਂ। ਆਪ ਜੀ ਨੇ ਆਰਾਮ ਨਾਲ ਸੰਗਤ ਨੇ ਪ੍ਰਸ਼ਾਦਾ ਸਿੰਘਾਂ ਨੇ ਤਿਆਰ ਕੀਤਾ ਹੈ, ਆਰਾਮ ਨਾਲ ਬੈਠ ਕੇ ਸਾਰੇ ਛਕ ਕੇ ਜਾਇਓ। ਤੇ ਅਗਲੇ ਸਾਲ।